ਪਹਿਲਾਂ ਗੱਲ ਹੋਣ ਲੱਗੀ ਸੀ ਇਹਦੇ ਵੀ ਜਸਪ੍ਰੀਤ ਦਾ ਵਿੱਚ
ਹਾਂਜੀ ਹਾਂਜੀ, ਵਿੱਚ ਲੋਕ ਉਹ ਕਹਿੰਦੇ ਸੀ ਕਿ ਵੀ ਸਾਡਾ ਤਾਂ ਹੈ ਹੀ ਨਹੀਂ ਗਾ ਜਸਪ੍ਰੀਤ, ਸਾਡਾ ਤਾਂ ਬਾਹਰ ਆ।
ਹੂੰ
ਇਹ ਮੇਰੇ ਮੁੰਡੇ ਨੇ ਉਹ ਲੈ ਕੇ ਗਏ ਨੇ, ਜਦ ਵੀ ਕਿਹਾ ਵੀ ਮੇਰਾ ਤਾਂ ਮੁੰਡਾ ਬਾਹਰ ਆ, ਮੇਰਾ ਤਾਂ ਹੈ ਨਹੀਂ।
ਹੂੰ ਦੱਸਣ ਮੁਤਾਬਕ ਸਾਰੇ ਦੱਸ ਰਹੇ ਨੇ ਇੰਨਾ ਸਾਊ ਮੁੰਡਾ ਪਾਠ ਕਰਦਾ, ਬੱਚੇ ਨੂੰ ਵੀ ਕਹਿੰਦੇ ਰਾਤ ਪਾਠ ਕਰਾਇਆ।
ਉਹ ਤਾਂ ਉਹਦੇ ਵਰਗਾ ਤਾਂ ਬੰਦਾ ਹੀ ਨਹੀਂ ਸਾਊ ਮਿਲਣਾ।
ਹੂੰ
ਹੁਣ ਤਾਂ ਜਿਹੜੇ ਕੰਮ ਨੂੰ ਕਹਿ ਦੇ, ਜੇ ਕਰੇ ਜੱਸ ਤੈਂ ਪਾਠ ਕਰਨਾ ਪਾਠ ਕਰ ਲੂ, ਜੇ ਜੱਸ ਤੈਂ ਮੈਸਾਂ ਦੀਆਂ ਧਾਰਾਂ ਚੋਣੀਆਂ ਧਾਰਾਂ ਚੋ ਦਿੰਦਾ ਤੀ।
ਹੂੰ ਹੂੰ ਸਾਰਾ ਪਿੰਡ ਕਹਿ ਰਿਹਾ ਵੀ ਸਾਊ ਬੱਚਾ ਉਹ।
ਬੱਚੇ ਵਰਗਾ ਤਾਂ ਸਾਊ ਹੀ ਨਹੀਂ ਮਿਲਣਾ, ਇੰਨਾ ਸਾਊ ਬੱਚਾ ਕਿੱਥੋਂ ਮਿਲ ਸਕਦਾ?
ਹੂੰ
ਇੰਨਾ ਬੱਚਾ ਤਾਂ ਇੱਕ ਵੀ ਪਿੰਡ ਕਾ ਦੇ, ਮੈਂ ਤੁਹਾਡੇ ਸਾਹਮਣੇ ਗੱਲ ਲਹਾਊ, ਇੱਕ ਬੰਦਾ ਕਹਿ ਦੇਵੇ ਉਹ ਮੁੰਡਾ ਐਂ ਤੀ, ਮੈਂ ਤੁਹਾਡੇ ਸਾਹਮਣੇ ਗੱਲ ਲਹਾਊ।
ਹੂੰ
ਇਸ ਦਿਨ ਤਾਂ ਅਸੀਂ ਰੋਂਦੇ ਹਾਂ ਵੀ ਪੁੱਤ ਤੂੰ ਦੱਸ ਦਿੰਦਾ, ਜੇ ਜਿਹੜਾ ਕੋਈ ਦੁੱਖ ਤੀ ਸਾਨੂੰ ਦੱਸ ਦਿੰਦਾ, ਤੇਰਾ ਦੂਰ ਕਰ ਦਿੰਦੇ ਜੇ ਕੋਈ ਤੈਨੂੰ ਦੁੱਖ ਤੀ।
ਹੂੰ
ਪਤਾ ਨਹੀਂ ਕੀ ਕਿਹਨੇ ਮੰਗਾਇਆ ਉਹ, ਸਾਨੂੰ ਤਾਂ ਮੰਗਾਉਣ ਵਾਲੇ ਦਾ ਨਹੀਂ ਪਤਾ, ਸਾਨੂੰ ਤਾਂ ਹਲੇ ਕਾਸੇ ਦਾ ਨਹੀਂ ਪਤਾ ਕੀ ਹੋਇਆ ਕੀ ਨਾ, ਹੌਲੀ ਹੌਲੀ ਪਤਾ ਲੱਗੂ।
ਹੂੰ ਹੂੰ ਹੂੰ
ਸੋ
ਸਤਿ ਸ਼੍ਰੀ ਅਕਾਲ ਜੀ, Rozana spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਘਾਲਾ। ਸੋ ਪਿਛਲੇ ਦਿਨੀ ਭਵਕੀਰਤ ਸਿੰਘ ਬੱਚਾ ਅਗਵਾ ਹੁੰਦਾ ਹੈ। ਤਿੰਨਾਂ ਜ਼ਿਲ੍ਹਿਆਂ ਦੀਆਂ ਪੁਲਿਸ ਰਲ ਕੇ ਕਾਰਵਾਈ ਕਰਦੀ ਹੈ, ਪਟਿਆਲਾ ਪੁਲਿਸ, ਖੰਨਾ ਪੁਲਿਸ, ਮਲੇਰਕੋਟਲਾ ਪੁਲਿਸ, ਜਿਸ ਵਿੱਚ ਜਸਪ੍ਰੀਤ ਨਾਂ ਦਾ ਜਿਹੜਾ ਕਿ ਨੌਜਵਾਨ ਮੁੰਡਾ ਪੁਲਿਸ ਵੱਲੋਂ ਐਨਕਾਊਂਟਰ ਕਰਕੇ ਮਾਰਿਆ ਜਾਂਦਾ। ਇਸ ਸਮੇਂ ਜਸਪ੍ਰੀਤ ਅਸੀਂ ਘਰੇ ਆਏ ਹਾਂ। ਦੱਸਦੀ ਕਿ ਇਹ ਜਸਪ੍ਰੀਤ ਦਾ ਘਰ ਹੈ। ਸੀਸੀਟੀਵੀ ਘਰ ਲੱਗੇ ਨੇ, ਸੀਸੀਟੀਵੀ ਆ ਕੇ ਪੁਲਿਸ ਨੇ ਖੰਗਾਲੇ ਨੇ, ਆ ਕੇ ਦੇਖਿਆ ਵੀ ਜਸਪ੍ਰੀਤ ਘਰ ਆਇਆ ਕੀ ਘਰੋਂ ਗਿਆ। ਸੀਸੀਟੀਵੀ ਆ ਕੇ ਪੁਲਿਸ ਸਾਰੀ ਚੈਕਿੰਗ ਕੀਤੀ ਆ। ਇਸ ਸਮੇਂ ਪੂਰੇ ਘਰ ਦੇ ਵਿੱਚ ਹਾਜ਼ਰ ਹਾਂ। ਦੱਸਣ ਮੁਤਾਬਕ ਜਿਹੜਾ ਜਸਪ੍ਰੀਤ ਦਾ ਸੁਭਾਅ ਬਹੁਤ ਚੰਗਾ ਸੁਭਾਅ, ਪਾਠ ਕਰਨ ਵਾਲਾ। ਇੱਕ ਸਪੈਸ਼ਲ ਕਮਰਾ ਘਰ ਦੇ ਵਿੱਚ ਜਿੱਥੇ ਜਸਪ੍ਰੀਤ ਆਪ ਪਾਠ ਕਰਦਾ, ਸਾਰਾ ਪਰਿਵਾਰ ਆ ਜਿਹੜਾ ਕਿ ਪਾਠ ਕਰਦਾ। ਸੋ ਇਹ ਉਹ ਕਮਰਾ ਜਿੱਥੇ ਜਸਪ੍ਰੀਤ, ਸਾਰਾ ਪਰਿਵਾਰ ਜਿਹੜਾ ਕਿ ਰੱਬ ਦੀ ਬੰਦਗੀ ਕਰਦਾ। ਪਤਾ ਨਹੀਂ ਕੀ ਜਿਹੜਾ ਕਿ ਉਸ ਦੀ ਮੱਤ ਨੂੰ ਹੋ ਗਿਆ, ਜਿਹੜਾ ਕਿ ਇਹ ਹੋ ਗਿਆ, ਰੱਬ ਜਾਣਦਾ ਵੀ ਕੀ ਹੋ ਗਿਆ ਕੀ ਨਹੀਂ ਹੋਇਆ, ਵੀ ਕੀ ਗੱਲ ਹੋਈ। ਇਹ ਸਾਰੀ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਪਰਿਵਾਰ ਦੱਸਣ ਮੁਤਾਬਕ, ਲੋਕਾਂ ਦੱਸਣ ਮੁਤਾਬਕ ਇੰਨਾ ਸਾਊ ਮੁੰਡਾ ਜਿਹੜਾ ਕਿ ਅਚਾਨਕ ਹੀ ਪਤਾ ਨਹੀਂ ਕਿਸ ਤਰ੍ਹਾਂ ਕੀ ਕਾਰਵਾਈ ਹੁੰਦੀ ਹੈ ਵੀ ਜਿਹੜਾ ਕਿ ਇਹ ਸਾਰੀ ਘਟਨਾ ਅੰਜਾਮ ਹੁੰਦਾ, ਜੋ ਕਿ ਤੁਸੀਂ ਲਗਾਤਾਰ ਖਬਰਾਂ ਦੇ ਵਿੱਚ ਦੇਖਦੇ ਹੋ। ਤੇ ਇਸ ਸਮੇਂ ਸਾਡੇ ਨਾਲ ਸਮੂਹ ਪਰਿਵਾਰ ਹਾਜ਼ਰ ਹੈ, ਜਸਪ੍ਰੀਤ ਦਾ ਦਾਦਾ ਹਾਜ਼ਰ ਹੈ। ਇਸ ਸਮੇਂ ਪਰਿਵਾਰ ਜਿਹੜਾ ਕਿ ਉਸ ਬੱਚੇ ਦੀ ਜਿਹੜੀ ਡੈੱਡ ਬੋਡੀ ਪੁਲਿਸ ਲੈ ਕੇ ਆ ਰਹੀ ਹੈ, ਉਹਦੀ ਵੇਟ ਕਰ ਰਹੇ ਨੇ। ਸਮੂਹ ਪਰਿਵਾਰ ਨਾਲ ਗੱਲ ਕਰਾਂਗੇ, ਦਾਦੀ ਨਾਲ ਗੱਲ ਕਰਾਂਗੇ ਵੀ ਕੀ ਹੈ ਜਿਹੜੀ ਗੱਲਬਾਤ ਹੋਈ, ਕੀ ਘਟਨਾ ਹੋਈ। ਬਾਪੂ ਜੀ, ਤੁਸੀਂ ਕੀ ਤਾਂ ਜਸਪ੍ਰੀਤ ਦੇ
ਮੈਂ ਬਾਬਾ ਜੀ ਹਾਂ।
ਦਾਦਾ ਜੀ?
ਹਾਂਜੀ।
ਕੀ ਗੱਲ ਹੋ ਗਈ ਇਸ ਤਰ੍ਹਾਂ ਦੀ? ਜਸਪ੍ਰੀਤ, ਪਹਿਲਾਂ ਦੱਸੋ ਜਸਪ੍ਰੀਤ ਕੈਨੇਡਾ ਤੋਂ ਕਦੋਂ ਆਇਆ? ਕਹਿੰਦੇ ਕੈਨੇਡਾ ਤੋਂ ਆਇਆ।
ਸਾਨੂੰ ਤਾਂ ਕੈਨੇਡਾ ਤੋਂ ਆਏ ਦੇ ਨਹੀਂ ਪੁੱਤ ਪਤਾ ਕਦ ਆਇਆ ਕਦ ਨਾ ਆਇਆ। ਸਾਨੂੰ ਜੇ ਮਿਲਦਾ ਤਾਂ ਹੀ ਸਾਨੂੰ ਪਤਾ ਲੱਗਦਾ, ਸਾਨੂੰ ਤਾਂ ਮਿਲਿਆ ਹੀ ਨਹੀਂ, ਅਸੀਂ ਤਾਂ ਅੱਖੀਂ ਨਹੀਂ ਦੇਖਿਆ।
ਹੂੰ ਅੱਛਾ ਜੀ। ਹੂੰ
ਅਸੀਂ ਨਹੀਂ ਉਹ ਦੇਖਿਆ ਅੱਖੀਂ, ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ, ਪਤਾ ਨਹੀਂ ਕਿਹਨੇ ਸੱਦਿਆ, ਕੀ ਕਰਿਆ, ਕੀ ਉਹਦੇ ਨਾਲ ਕਰਾਇਆ।
ਹੂੰ।
ਸਾਨੂੰ ਤਾਂ ਅਸੀਂ ਤਾਂ ਜਦ ਵੀ ਨਹੀਂ ਤੇ ਮੰਨਦੇ, ਜਦ ਇੱਥੇ ਲੋਕ ਨਾਂ ਲੈਂਦੇ ਤੇ ਵੀ ਜਸਪ੍ਰੀਤ, ਅਸੀਂ ਕਹਿੰਦੇ ਸਾਡਾ ਤਾਂ ਬਾਹਰ ਆ।
ਮਤਲਬ ਪਹਿਲਾਂ ਗੱਲ ਹੋਣ ਲੱਗ ਗਈ ਸੀ ਇਹਦੇ ਵੀ ਜਸਪ੍ਰੀਤ ਦਾ ਵਿੱਚ ਨਾ।
ਹਾਂਜੀ ਹਾਂਜੀ, ਵਿੱਚ ਲੋਕ ਉਹ ਕਹਿੰਦੇ ਸੀ ਕਿ ਵੀ ਸਾਡਾ ਤਾਂ ਹੈ ਹੀ ਨਹੀਂ ਗਾ ਜਸਪ੍ਰੀਤ, ਸਾਡਾ ਤਾਂ ਬਾਹਰ ਆ।
ਹੂੰ।
ਇਹ ਮੇਰੇ ਮੁੰਡੇ ਨੇ ਉਹ ਲੈ ਕੇ ਗਏ ਨੇ, ਜਦ ਵੀ ਕਿਹਾ ਵੀ ਮੇਰਾ ਤਾਂ ਮੁੰਡਾ ਬਾਹਰ ਆ, ਮੇਰਾ ਤਾਂ ਹੈ ਨਹੀਂ।
ਹੂੰ। ਦੱਸਣ ਮੁਤਾਬਕ ਸਾਰੇ ਦੱਸ ਰਹੇ ਨੇ ਇੰਨਾ ਸਾਊ ਮੁੰਡਾ ਪਾਠ ਕਰਦਾ, ਬੱਚੇ ਨੂੰ ਵੀ ਕਹਿੰਦੇ ਰਾਤ ਪਾਠ ਕਰਾਇਆ।
ਉਹ ਤਾਂ ਉਹਦੇ ਵਰਗਾ ਤਾਂ ਬੰਦਾ ਹੀ ਨਹੀਂ ਸਾਊ ਮਿਲਣਾ।
ਹੂੰ।
ਹੁਣ ਤਾਂ ਜਿਹੜੇ ਕੰਮ ਨੂੰ ਕਹਿ ਦੇ, ਜੇ ਕਹੇ ਜੱਸ ਤੈਂ ਪਾਠ ਕਰਨਾ, ਪਾਠ ਕਰ ਲੂ, ਜੇ ਜੱਸ ਤੈਂ ਮੈਸਾਂ ਦੀਆਂ ਧਾਰਾਂ ਚੋਣੀਆਂ, ਧਾਰਾਂ ਚੋ ਦਿੰਦਾ ਤੀ।
ਹੂੰ। ਹੂੰ। ਹੁਣ ਕੈਨੇਡਾ ਗਿਆ ਨੂੰ ਕਿੰਨਾ ਚਿਰ ਹੋ ਗਿਆ ਸੀ ਬਾਪੂ?
ਹੁਣ 2.5 ਸਾਲ ਹੋ ਗਏ, 2.5 ਤੋਂ ਉੱਤੇ ਹੀ ਹੋ ਗਏ ਹੋਣਗੇ ਦਿਨ।
ਹੂੰ। ਹੂੰ।
ਹਾਂਜੀ
ਦੱਸਿਆ ਵੀ ਜਿਹੜਾ ਵਿਆਹ ਵੀ ਉਹ ਵੀ ਉੱਧਰ ਜਿਹੜਾ ਭਵਕੀਰਤ ਦਾ ਬੱਚਾ ਵੀ ਉਹਨੇ ਪਰਿਵਾਰ ਵੱਲੋਂ ਵਿਚੋਲੇ ਸੀ ਜਿਹੜੇ ਰਿਸ਼ਤਾ ਕਰਾਇਆ ਹੈ।
ਹਾਂਜੀ।
ਇਹਦਾ ਜਿਹੜਾ ਜਸਪ੍ਰੀਤ ਦਾ ਰਿਸ਼ਤਾ ਜਿਹੜਾ ਕਰਵਾਇਆ ਸੀ, ਇਹ ਵੀ ਉਹਨਾਂ ਨੇ ਕਰਵਾਇਆ ਸੀ? ਤੁਸੀਂ ਕਿਹਨਾਂ ਨੇ ਕਰਵਾਇਆ ਸੀ ਤੁਹਾਡੇ?
ਕਿਹਨਾਂ ਨੇ? ਇਹ ਉਹ ਤਾਂ ਉੱਥੇ ਹੀ ਸਾਡੇ ਮੇਰੀ ਪੋਤੀ ਦੀ ਜਠਾਣੀ ਰਹਿੰਦੀ ਆ, ਉਹਨੇ ਕਰਾਇਆ ਤੀ, ਉਹਨਾਂ ਨੇ ਨਹੀਂ ਕਰਾਇਆ।
ਹੂੰ। ਫਿਰ ਕੀ ਲੱਗਦਾ, ਕੋਈ ਸਾਜ਼ਿਸ਼ ਲੱਗਦੀ ਆ? ਜਿਵੇਂ ਬੱਚਾ ਤੁਸੀਂ ਕਿਹਾ, ਸਾਰਾ ਪਿੰਡ ਕਹਿ ਰਿਹਾ ਵੀ ਸਾਊ ਬੱਚਾ ਉਹ।
ਬੱਚੇ ਵਰਗਾ ਤਾਂ ਸਾਊ ਹੀ ਨਹੀਂ ਮਿਲਣਾ, ਇੰਨਾ ਸਾਊ ਬੱਚਾ ਕਿੱਥੋਂ ਮਿਲ ਸਕਦਾ?
ਹੂੰ।
ਇੰਨਾ ਬੱਚਾ ਤਾਂ ਇੱਕ ਵੀ ਪਿੰਡ ਕਾ ਦੇ, ਮੈਂ ਤੁਹਾਡੇ ਸਾਹਮਣੇ ਗੱਲ ਲਹਾਊ, ਇੱਕ ਬੰਦਾ ਕਹਿ ਦੇਵੇ ਉਹ ਮੁੰਡਾ ਐਂ ਤੀ, ਮੈਂ ਤੁਹਾਡੇ ਸਾਹਮਣੇ ਗੱਲ ਲਹਾਊ।
ਹੂੰ। ਹੂੰ।
ਮੁੰਡਾ ਤਾਂ ਹੈ ਨਹੀਂ ਤੀ ਇਹੋ ਜਿਹਾ।
ਹੂੰ। ਇਹ ਜਿਹੜਾ ਬੱਚਾ ਭਵਕੀਰਤ ਸੀਗਾ ਨਾਲ ਉਹਦੇ ਕਹਿੰਦੇ ਪਰਿਵਾਰ ਵੀ ਤੁਹਾਡੇ ਘਰੇ ਆ ਕੇ ਗਿਆ, ਕਹਿ ਕੇ ਗਿਆ।
ਪਰਿਵਾਰ ਉਹਦਾ ਦਾਦਾ ਆ ਕੇ ਕਹਿ ਕੇ ਗਿਆ ਸਾਰਾ ਕੁਛ ਵੀ ਮੇਰੇ ਪੋਤੇ ਨੂੰ ਨਾਲੇ ਪਾਠ ਕਰਾਇਆ, ਨਾਲੇ ਸਾਰੀਆਂ ਚੀਜ਼ਾਂ ਜਿਵੇਂ ਨਾਨਕੀ ਗਿਆ ਹੁੰਦਾ ਐ ਰੱਖਿਆ।
ਹੂੰ। ਹੂੰ।
ਇੰਨਾ ਕਹਿੰਦਾ ਖੁਸ਼ ਤੀ, ਉਹਨੂੰ ਤਾਂ ਪਤਾ ਹੀ ਨਹੀਂ ਤੀ ਵੀ ਮੈਂ ਇੱਧਰੋਂ ਆਇਆ।
ਹੂੰ।
ਹਾਂਜੀ।
ਫਿਰ ਕੀ ਉਹੀ ਗੱਲਾਂ ਦਿਮਾਗ ਵਾਰ-ਵਾਰ ਆਉਂਦੀਆਂ ਨੇ, ਕੀ ਫਿਰ ਹੋ ਕੀ ਸਕਦਾ, ਕਾਰਨ ਕਿਹੜੀ ਗੱਲ ਹੋ ਸਕਦੀ ਜਿਹੜੀ ਐਡਾ ਵੱਡਾ ਭਾਣਾ ਵਰਤ ਗਿਆ?
ਕੀ ਕਹਿ ਸਕਦੇ ਹਾਂ? ਇਸੇ ਤਾਂ ਅਸੀਂ ਰੋਂਦੇ ਹਾਂ ਵੀ ਪੁੱਤ ਤੂੰ ਦੱਸ ਦਿੰਦਾ, ਜੇ ਜਿਹੜਾ ਕੋਈ ਦੁੱਖ ਤੀ ਸਾਨੂੰ ਦੱਸ ਦਿੰਦਾ, ਤੇਰਾ ਦੂਰ ਕਰ ਦਿੰਦੇ ਜੇ ਕੋਈ ਤੈਨੂੰ ਦੁੱਖ ਤੀ।
ਹੂੰ।
ਪਤਾ ਨਹੀਂ ਕੀ ਕਿਹਨੇ ਮੰਗਾਇਆ ਉਹ, ਸਾਨੂੰ ਤਾਂ ਮੰਗਾਉਣ ਵਾਲੇ ਦਾ ਨਹੀਂ ਪਤਾ, ਸਾਨੂੰ ਤਾਂ ਹਲੇ ਕਾਸੇ ਦਾ ਨਹੀਂ ਪਤਾ ਕੀ ਹੋਇਆ ਕੀ ਨਾ।
ਹੂੰ। ਹੂੰ। ਹੂੰ।
ਹੌਲੀ ਹੌਲੀ ਪਤਾ ਲੱਗੂ ਸੋ ਵੀ ਕੀ ਹੋਇਆ ਕੀ ਨਹੀਂ, ਸਾਨੂੰ ਤਾਂ ਹਲੇ ਕੋਈ ਪਤਾ ਨਹੀਂ।
ਹੂੰ। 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 ਆਉਣ ਵਾਲੇ ਸਮੇਂ ਵਿੱਚ ਕਹਿੰਦੇ ਆਉਣਾ ਸੀ ਕੈਨੇਡਾ ਤੋਂ, ਵਿਆਹ ਵੀ ਰੱਖਿਆ ਸੀ ਉਹਨੇ ਬੱਚੇ।
ਨਾ 10ਵੇਂ ਮਹੀਨੇ 'ਚ ਵਿਆਹ ਤੀ ਉਹਦਾ, 10ਵੇਂ ਮਹੀਨੇ 'ਚ ਲੜਕੀ ਨੇ ਦੋਹਾਂ ਨੇ ਆਉਣਾ ਤੀ।
ਹੂੰ। ਹੂੰ।
ਉਹਦਾ ਸਹੁਰਾ ਇੱਧਰ ਦੁਬਈ 'ਚ ਸੀਗਾ, ਉਹਨੇ ਵੀ ਫਿਰ ਉਹ ਕਹਿੰਦਾ ਉਹਨਾਂ ਨੇ 10ਵੇਂ ਮਹੀਨੇ ਦੇ ਰਖਾਇਆ ਤੀ ਕਹਿ ਕੇ ਵੀ 10ਵੇਂ 'ਚ ਆਪਾਂ ਸਾਰੇ ਇਕੱਠੇ ਹੀ ਚੱਲਾਂਗੇ।
ਹੂੰ। ਹੂੰ। ਹੂੰ।
ਉਹਨਾਂ ਦੇ ਪਰਿਵਾਰ ਵੀ ਉੱਧਰ ਰਹਿੰਦੇ ਨੇ, ਭੂਆ ਫੂਫੀਆਂ ਮਾਮੇ ਮੂਮੇ ਸਾਰੇ ਵੀ ਫਿਰ ਇਕੱਠੇ ਹੀ ਚੱਲਾਂਗੇ।
ਜੀ। ਹੂੰ।
ਹਾਂਜੀ।
ਜਿਵੇਂ ਕਹਿ ਰਹੇ ਆ ਫਰੋਤੀ ਦੀ ਮੰਗ ਹੋਈ ਆ, ਇੰਨਾ ਸੋਹਣਾ ਘਰ ਵਾਲਾ ਤੁਹਾਡਾ, ਇੰਨੇ ਟਰੈਕਟਰ ਖੜ੍ਹੇ, ਟਰਾਲੀਆਂ ਖੜ੍ਹੀਆਂ ਨੇ, ਸੰਦ ਖੜ੍ਹਿਆ, ਮਕਾਨ ਵਧੀਆ ਪਾਇਆ, ਫਿਰ ਫਰੋਤੀ ਵਾਲੀ ਕਿਹੜੀ ਗੱਲ ਹੋ ਗਈ ਸੀ ਮੰਗਣ ਦੀ?
ਫਰੌਤੀ ਤਾਂ ਅਸੀਂ ਦੇ ਦਿੰਦੇ, ਕੋਲੋਂ ਸੱਤ ਵੀ ਲੈ ਲੈਂਦਾ। ਸਾਡਾ ਤਾਂ ਉਹ ਘਰ ਦਾ ਬੰਦਾ ਤੀ, ਜੇ ਉਸੇ ਨੂੰ ਕਹਿੰਦੇ ਉਹੀ ਦੇ ਦਿੰਦਾ।
ਹੂੰ।
ਉਹ ਆਪ ਖੁਦ ਅੱਜ ਸਵੇਰੇ ਕਹਿ ਕੇ ਗਿਆ ਵੀ ਜੇ ਮੈਨੂੰ ਇਹਦਾ ਪਤਾ ਹੁੰਦਾ ਆਪਾਂ ਇਹ ਕੰਮ ਹੀ ਨਹੀਂ ਕਰਦਾ, ਆਪਾਂ ਸਿੱਧੇ ਹੀ ਸੱਦ ਕੇ ਉਹਨੂੰ ਪੈਸੇ ਫੜਾ ਦਿੰਦੇ ਵੀ ਚੱਲ ਲੈ ਜਾ।
ਹੂੰ। ਹੂੰ।
ਫਿਰ ਉਹੀ ਗੱਲ ਸਾਰਾ ਪਿੰਡ, ਸਾਰਾ ਸੰਸਾਰ ਹੀ ਇਹੀ ਗੱਲ ਸੋਚ ਰਿਹਾ ਵੀ ਜਦ ਕਹਿ ਰਹੇ ਬੱਚਾ ਜਸਪ੍ਰੀਤ ਇੰਨਾ ਚੰਗਾ, ਇੰਨਾ ਸਾਊ ਆ, ਵੀ ਫਿਰ ਕਿਹੜੀ ਜਿਹੜੀ ਗੱਲ ਹੋ ਗਈ, ਕਿਹੜਾ ਭਾਣਾ ਵਰਤ ਗਿਆ ਜਿਹੜਾ ਪਰਮਾਤਮਾ।
ਹੁਣ ਤੁਸੀਂ ਦੇਖ ਲਓ, ਜਸਪ੍ਰੀਤ ਨੂੰ ਦੇਖ ਲਓ, ਸਾਨੂੰ ਦੇਖ ਲਓ, ਸਾਡਾ ਘਰ ਬਾਰ ਦੇਖ ਲਓ ਵੀ ਅਸੀਂ ਕਿਹੋ ਜਿਹੇ ਲੱਗਦੇ ਹਾਂ।
ਹੂੰ
ਤੁਹਾਨੂੰ ਦੇਖ ਕੇ ਹੀ ਪਤਾ ਲੱਗਿਆ ਹੋਊਗਾ ਵੀ ਅਸੀਂ ਕਿਹੋ ਜਿਹੇ ਲੱਗਦੇ ਹਾਂ।
ਹੂੰ ਹੂੰ
ਉਹ ਹੈ ਜੀ ਜਸਪ੍ਰੀਤ ਦੀ।
ਹੂੰ। ਪਰਿਵਾਰ ਦਾ ਸਾਰੇ ਦਾ ਬਹੁਤ ਬੁਰਾ ਹਾਲ ਆ। ਦੇਖੋ ਬਜ਼ੁਰਗ, ਤੁਸੀਂ ਬਜ਼ੁਰਗ ਹੋ ਨਾ, ਦਾਦੀ ਨੇ ਆਹ ਸਮਾਂ ਹੁੰਦਾ ਜਿਹੜਾ ਆਰਾਮ ਦਾ ਨਾ, ਆਹ ਸਮਾਂ 'ਚ ਆਹ ਚੀਜ਼ ਦੇਖਣੀ ਪੈ ਗਈ।
ਦਾਦੀ ਦੀ ਤਾਂ ਡੈਥ ਹੋ ਗਈ।
ਅੱਛਾ ਜੀ। ਹੂੰ ਹੂੰ
ਦਾਦੀ ਦੀ ਤਾਂ ਡੈਥ ਹੋ ਗਈ। ਅਸੀਂ ਤਾਂ ਤਿੰਨੇ ਆ, ਇੱਕ ਨੂੰਹ ਆ ਮੇਰੀ, ਇੱਕ ਮੁੰਡਾ, ਅਸੀਂ ਤਾਂ ਤਿੰਨੇ ਹੀ ਆ।
ਹੂੰ ਹੂੰ। ਤਿੰਨੇ। ਹੂੰ
ਬਸ ਤਿੰਨੇ ਹੀ ਰੁਲਾਂਗੇ ਹੁਣ।
ਹੂੰ। ਇਕੱਲਾ ਭਰਾ ਸੀ, ਇੱਕ ਭੈਣ ਸੀ ਜਸਪ੍ਰੀਤ?
ਹਾਂ, ਇੱਕ ਭੈਣ ਵੱਡੀ, ਉਹ ਵਿਆਹੀ ਹੋਈ ਆ।
ਹੂੰ। ਸੋ ਵਾਕਈ ਜੀ ਘਰ ਦੇ ਹਾਲਾਤ ਜਿਹੜੇ ਕਿ ਘਰੇ ਦਾਦਾ ਨੇ ਤੇ ਜਸਪ੍ਰੀਤ ਦੇ ਪਿਤਾ ਮਾਤਾ। ਸੋ ਜਿਵੇਂ ਸਾਰਾ ਪਿੰਡ ਕਹਿ ਰਿਹਾ ਏ, ਉਹ ਭਵਕੀਰਤ ਬੱਚਾ ਉਹਦੇ ਪਰਿਵਾਰ ਆ ਕੇ ਵੀ ਇਹਨਾਂ ਦੇ ਘਰ ਕਹਿ ਗਿਆ, ਕਿਉਂਕਿ ਘਰ ਵਾਂਗੂ ਰਿਲੇਸ਼ਨ ਨੇ, ਕੋਈ ਬਾਹਰ ਨਹੀਂ। ਕੀ ਭਾਣਾ ਹੋ ਸਕਦਾ, ਇਹ ਤਾਂ ਆਉਣ ਵਾਲੇ ਸਮੇਂ 'ਚ ਹੋਰ ਤਫਤੀਸ਼ ਦਾ ਜਿਹੜਾ ਕਿ ਲੱਗੂ ਪਤਾ ਵੀ ਕੀ ਕਾਰਨ ਇਸ ਲਈ ਜਿਹੜਾ ਕਿ ਇਹ ਸਾਰਾ ਭਾਣਾ ਵਰਤਿਆ।